ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਕਰਾਂਗੇ ਆਪਣੀਆਂ ਭੈਣਾਂ ਵਾਸਤੇ ਫੇਸ਼ੀਅਲ, ਜਿਨ੍ਹਾਂ ਦੀ ਸਕਿਨ ਤੇ ਬਹੁਤ ਕਾਲਾਪਨ ਆ ਗਿਆ ਜਾਂ ਟੈਨਿੰਗ ਹੋ ਗਈ ਆ, ਤਾਂ ਗਲੋ ਬਿਲਕੁਲ ਨਹੀਂ ਜਾਂ ਪਿਗਮੈਂਟੇਸ਼ਨ ਵੀ ਬਹੁਤ ਜ਼ਿਆਦਾ ਆ, ਉਹਨਾਂ ਲਈ ਅੱਜ ਅਸੀਂ ਕਰਾਂਗੇ ਵਨ ਸਟੈਪ ਫੇਸ਼ੀਅਲ। ਆਓ, ਪਹਿਲੀ ਚੀਜ਼ ਸਾਨੂੰ ਚਾਹੀਦੀ ਹੈ ਜੀ ਕੱਚਾ ਦੁੱਧ, ਰਾਅ ਮਿਲਕ। ਦੇਖੋ, ਕੱਚਾ ਦੁੱਧ ਜਦੋਂ ਵੀ ਤੁਹਾਡੇ ਘਰ ਵਿੱਚ ਆਂਦਾ, ਤੁਸੀਂ ਥੋੜਾ ਕੱਢ ਕੇ ਫ੍ਰਿਜ ਵਿੱਚ ਰੱਖ ਲਿਆ ਕਰੋ, ਤਾਂ ਜੋ ਜਦੋਂ ਵੀ ਤੁਸੀਂ ਫੇਸ਼ੀਅਲ ਕਰੋ ਜਾਂ ਤੁਸੀਂ ਪੈਕ ਲਗਾਓ, ਉਹਦੇ ਵਿੱਚ ਥੋੜਾ ਐਡ ਕਰ ਲਿਆ ਕਰੋ। ਕੱਚਾ ਦੁੱਧ ਬਹੁਤ ਹੀ ਵਧੀਆ ਕਲੀਨਜ਼ਰ ਹੈ ਜੀ। ਤੁਹਾਡੇ ਫੇਸ ਦੇ ਉੱਪਰ ਜੋ ਵੀ ਗੰਦਗੀ ਵਗੈਰਾ, ਓਪਨ ਪੋਰਸ ਦੇ ਵਿੱਚ ਗੰਦਗੀ ਆ ਜਾਂਦੀ, ਉਸ ਨੂੰ ਕਲੀਨ ਕਰ ਦਿੰਦਾ। ਜਿਵੇਂ ਅਸੀਂ ਫੇਸ ਨੂੰ ਵਾਸ਼ ਵੀ ਕਰ ਲੈਂਦੇ ਆ, ਉਹ ਤੋਂ ਬਾਅਦ ਤੁਸੀਂ ਦੇਖਿਓ, ਕੱਚੇ ਦੁੱਧ ਦੇ ਵਿੱਚ ਕਾਟਨ ਨੂੰ ਡਿਪ ਕਰਕੇ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ ਹੈਗਾ ਤੇ ਦੇਖਿਓ ਕਿਵੇਂ ਕਾਟਨ ਕਾਲੀ ਹੋ ਜਾਂਦੀ ਹੈ। ਇਵੇਂ ਹੀ ਤੁਸੀਂ ਡੇਲੀ ਆਪਣਾ ਫੇਸ ਨੂੰ ਵਾਸ਼ ਕਰਦੇ ਹੋ ਤੇ ਕੱਚੇ ਦੁੱਧ ਨਾਲ ਵੀ ਕਲੀਨ ਕਰਿਆ ਕਰੋ, ਤਾਂ ਜੋ ਤੁਹਾਡੇ ਫੇਸ ਦੇ ਉੱਪਰ ਗਲੋ ਬਣਿਆ ਰਵੇ। ਇਹਦੇ ਨਾਲ ਦਾਗ ਧੱਬੇ ਵੀ ਜੋ ਤੁਹਾਡੇ ਫੇਸ ਦੇ ਉੱਪਰ ਰਿਮੂਵ ਹੋਣਗੇ, ਟੈਨਿੰਗ ਵੀ ਰਿਮੂਵ ਹੋਵੇਗੀ, ਤਾਂ ਸੌਫਟ ਸ਼ਾਈਨ ਸਕਿਨ ਤੁਹਾਡੀ ਹੋ ਜਾਏਗੀ ਜੀ। ਜਿਵੇਂ ਬੇਬੀ ਦੀ ਸਕਿਨ ਹੁੰਦੀ ਹੈ, ਇਵੇਂ ਦੀ ਸਕਿਨ ਹੋ ਜਾਏਗੀ। ਪਹਿਲੀ ਅਸੀਂ ਲਈ ਜੀ ਕੱਚਾ ਦੁੱਧ। ਆਜੋ, ਹੁਣ ਅਸੀਂ ਇਹਦੇ ਨਾਲ ਕਰਾਂਗੇ ਫੇਸ਼ੀਅਲ। ਇੱਕ ਬਾਉਲ ਲੈ ਲੈਣਾ, ਬਾਉਲ ਲੈਣਾ ਬਿਲਕੁਲ ਤੁਸੀਂ ਕਲੀਨ, ਬਾਉਲ ਬਿਲਕੁਲ ਕਲੀਨ ਹੋਣਾ ਚਾਹੀਦਾ ਹੈ ਜੀ। ਤੁਹਾਡੇ ਹੱਥ, ਤੁਹਾਡਾ ਫੇਸ ਬਿਲਕੁਲ, ਜਿਵੇਂ ਤੁਸੀਂ ਫੇਸ ਨੂੰ ਵਾਸ਼ ਕਰਦੇ, ਤੁਸੀਂ ਇਹ ਬੋਲੋਗੇ ਫੇਸ ਨੂੰ ਤਾਂ ਅਸੀਂ ਵਾਸ਼ ਕਰਦੇ, ਹੈਂਡ ਤਾਂ ਆਪਣੇ ਆਪ ਹੀ ਕਲੀਨ ਹੋਣਗੇ, ਪਰ ਫਿਰ ਵੀ ਮੇਰੀ ਕਈ ਭੈਣਾਂ ਧਿਆਨ ਨਹੀਂ ਦਿੰਦੀਆਂ। ਤੁਸੀਂ ਫੇਸ ਨੂੰ ਵਾਸ਼ ਕਰਨਾ, ਹੱਥ ਵੀ ਬਿਲਕੁਲ ਕਲੀਨ ਹੋਣੇ ਚਾਹੀਦੇ, ਜਿਸ ਬਾਉਲ ਵਿੱਚ ਤੁਸੀਂ ਫੇਸ਼ੀਅਲ ਕਰਨੀ ਜਾਂ ਪੈਕ ਬਣਾਉਣਾ, ਉਹ ਵੀ ਕਲੀਨ ਹੋਣਾ ਚਾਹੀਦਾ ਹੈ ਜੀ। ਸਭ ਤੋਂ ਪਹਿਲਾਂ ਪਾਵਾਂਗੇ ਜੀ ਅਸੀਂ ਬੇਸਨ, ਗ੍ਰਾਮ ਫਲਾਰ। ਪਹਿਲਾ ਸਾਡਾ ਹੈਗਾ ਗ੍ਰਾਮ ਫਲਾਰ। ਇਹਦੇ ਵਿੱਚ ਅਸੀਂ ਪਾਵਾਂਗੇ ਜੀ ਕੌਫੀ, ਜੋ ਸਾਡੀ ਰੰਗਤ ਨੂੰ ਨਿਖਾਰੇਗੀ, ਦਾਗ ਧੱਬੇ ਨੂੰ ਵੀ ਰਿਮੂਵ ਕਰੇਗੀ, ਗਲੋ ਬਣਾਈ ਰੱਖਦੀ ਸਾਡੇ ਫੇਸ ਦੇ ਉੱਪਰ। ਜਿਵੇਂ ਪਿਗਮੈਂਟੇਸ਼ਨ ਜਾਂ ਪਿੰਪਲ ਦੇ ਦਾਗ ਧੱਬੇ ਰਹਿ ਗਏ ਤੁਹਾਡੇ ਫੇਸ ਦੇ ਉੱਪਰ, ਉਸ ਨੂੰ ਵੀ ਰਿਮੂਵ ਕਰੇਗੀ। ਫਿਰ ਅਸੀਂ ਪਾਵਾਂਗੇ ਜੀ ਰਾਈਸ ਫਲਾਰ। ਰਾਈਸ ਫਲਾਰ ਪਾ ਲਿਆ, ਘਰ ਵਿੱਚ ਬਣਿਆ ਹੋਇਆ, ਜਿਵੇਂ ਮੈਂ ਤੁਹਾਨੂੰ ਡੇਲੀ ਦੱਸਦੀ ਹਾਂ ਕਿ ਘਰ ਵਿੱਚ ਬਣਾ ਕੇ ਹੀ ਤੁਸੀਂ ਰੱਖੋ। ਰਾਈਸ ਫਲਾਰ ਪਾ ਲਿਆ ਥੋੜਾ ਜਿਹਾ ਅਸੀਂ ਇਹਦੇ ਵਿੱਚ। ਹੁਣ ਅਸੀਂ ਪਾਵਾਂਗੇ ਜੀ ਰਾਅ ਮਿਲਕ। ਓਨਾ ਕੁ ਐਡ ਕਰਨਾ ਜਿੰਨਾ ਕਿ ਤੁਹਾਡਾ ਪੈਕ ਬਣ ਕੇ, ਵਧੀਆ ਪੈਕ ਬਣ ਕੇ ਤਿਆਰ ਹੋ ਜਾਵੇ ਜੀ। ਇਹ ਨਹੀਂ ਕਿ ਜ਼ਿਆਦਾ ਤੁਸੀਂ ਲਿਕਵਿਡ ਕਰ ਲੈਣਾ ਹੈਗਾ। ਜੇ ਲਿਕਵਿਡ ਹੋ ਜਾਂਦਾ, ਤੁਸੀਂ ਬੇਸਨ ਹੋਰ ਐਡ ਕਰ ਸਕਦੇ ਜਾਂ ਤੁਸੀਂ ਰਾਈਸ ਫਲਾਰ ਹੋਰ ਐਡ ਕਰ ਸਕਦੇ ਜੀ। ਆ ਦੇਖੋ, ਐਵੇਂ ਤੁਸੀਂ ਪੈਕ ਬਣਾ ਲੈਣਾ ਹੈਗਾ। ਇਹ ਸਾਡਾ ਹੋ ਜਾਏਗਾ ਜੀ ਫੇਸ਼ੀਅਲ ਪੂਰਾ, ਕਿਉਂਕਿ ਅਸੀਂ ਰਾਈਸ ਫਲਾਰ ਪਾਇਆ ਹੋਇਆ, ਉਹਨੇ ਸਕਰਬ ਕਰ ਦੇਣਾ ਸਾਡੇ ਫੇਸ ਦੇ ਉੱਪਰ। ਪਹਿਲਾਂ ਅਸੀਂ ਕਰਾਂਗੇ 2-3 ਮਿੰਟ ਦੀ ਮਸਾਜ। ਪਹਿਲਾਂ ਫੇਸ ਵਾਸ਼ ਕੀਤਾ ਹੋਣਾ ਚਾਹੀਦਾ, ਚੰਗੀ ਤਰ੍ਹਾਂ ਫੇਸ ਨੂੰ ਕਲੀਨ ਕਰਕੇ ਫਿਰ ਹੀ ਤੁਸੀਂ ਕਰਨ ਬੈਠਿਆ ਕਰੋ ਜੀ। ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ ਇਹਨਾਂ ਨੂੰ। ਆ ਦੇਖੋ, ਜਿਵੇਂ ਤੁਹਾਨੂੰ ਲੱਗ ਰਿਹਾ ਨਾ ਇਹ ਥੋੜਾ ਲਿਕਵਿਡ ਹੋ ਗਿਆ, ਮੈਂ ਇਹਦੇ ਵਿੱਚ ਬੇਸਨ ਥੋੜਾ ਐਡ ਕਰਾਂਗੀ ਹੋਰ, ਕਿਉਂਕਿ ਮੈਨੂੰ ਲਿਕਵਿਡ ਲੱਗ ਰਿਹਾ। ਰਾਅ ਮਿਲਕ ਨੂੰ ਅਸੀਂ ਸਾਈਡ ਤੇ ਕਰ ਦਿੰਨੇ ਆ।
ਜੇ ਤੁਹਾਨੂੰ ਵੀ ਲੱਗਦਾ ਕਿ ਤੁਹਾਡੇ ਕੋਲੋਂ ਥੋੜਾ ਲਿਕਵਿਡ ਬਣ ਗਿਆ, ਤੁਸੀਂ ਬੇਸਨ ਜਾਂ ਤੁਸੀਂ ਰਾਈਸ ਫਲਾਰ ਪਾ ਸਕਦੇ ਦੋਨੇ ਚੀਜ਼ਾਂ ਚੋਂ, ਕਿਉਂਕਿ ਦੋਨੇ ਚੀਜ਼ਾਂ ਅਸੀਂ ਪਾਈਆਂ ਹੋਈਆਂ ਨੇ ਪਹਿਲਾਂ ਹੀ। ਆ ਦੇਖੋ, ਐਵੇਂ ਚੰਗੀ ਤਰ੍ਹਾਂ ਮਿਕਸ ਕਰ ਲਓ ਤੁਸੀਂ, ਜਲਦਬਾਜ਼ੀ ਨਹੀਂ ਕਰਨੀ ਹੈਗੀ। ਤੁਸੀਂ ਜੋ ਵੀ ਕੰਮ ਕਰਦੇ ਹੋ, ਤੁਸੀਂ ਆਪਣਾ ਨਾ ਥੋੜਾ ਜਲਦਬਾਜ਼ੀ ਨਾ ਕਰਿਆ ਕਰੋ, ਧਿਆਨ ਨਾਲ ਕਰਿਆ ਕਰੋ। ਆ ਦੇਖੋ, ਐਵੇਂ ਮਿਕਸ, ਆ ਦੇਖੋ, ਐਵੇਂ ਦਾ ਪੈਕ ਬਣਾਉਣਾ ਹੈਗਾ ਮੇਰੇ ਸਾਰੀਆਂ ਭੈਣਾਂ ਨੇ। ਐਵੇਂ ਦਾ ਪੈਕ ਬਣਾਉਂਗੇ, ਤੁਹਾਡੇ ਫੇਸ ਦੇ ਉੱਪਰ ਟਿਕਿਆ ਰਹੇਗਾ ਤੇ ਕੰਮ ਵੀ ਬਹੁਤ ਵਧੀਆ ਕਰੇਗਾ, ਬੈਸਟ ਰਿਜ਼ਲਟ ਆਵੇਗਾ ਇਹਦੇ ਨਾਲ। ਠੀਕ ਹੈ ਜੀ, ਆਪਾਂ ਆਪਣੇ ਫੇਸ ਦੇ ਉੱਪਰ ਲਗਾਉਣਾ, ਮੈਂ ਤੁਹਾਨੂੰ ਹੈਂਡ ਤੇ ਕਰਕੇ ਦਿਖਾ ਰਹੀ ਹਾਂ। ਪਹਿਲਾਂ ਆਪਣੇ ਫੇਸ ਨੂੰ ਵਾਸ਼ ਕਰ ਲੈਣਾ, ਕੱਚੇ ਦੁੱਧ ਨਾਲ ਕਲੀਨ ਕਰ ਲੈਣਾ, ਦੂਸਰਾ ਸਟੈਪ। ਫਿਰ ਤੁਸੀਂ ਇਹ ਫੇਸ਼ੀਅਲ ਕਰਨੀ ਹੈਗੀ ਹੈ। 2 ਮਿੰਟ ਦੀ ਮਸਾਜ ਦੇਣੀ ਆਪਾਂ ਸੌਫਟ ਹੱਥ ਨਾਲ, ਰਗੜਨਾ ਨਹੀਂ ਹੈਗਾ। ਇਹਨੇ ਦੇਖਿਓ ਤੁਹਾਡੇ ਫੇਸ ਦੇ ਉੱਪਰ ਗਲੋ ਕਿੰਨਾ ਕੁ ਆਵੇਗਾ ਤੇ ਸਕਿਨ ਵੀ ਤੁਹਾਡੀ ਵਾਈਟ ਹੋਵੇਗੀ। ਪਰ ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਇੱਕ ਵਾਰ ਲਗਾਓਗੇ ਤਾਂ ਸਕਿਨ ਵਾਈਟ ਹੋ ਜਾਣੀ ਹੈ। ਲਗਾਤਾਰ ਲਗਾਉਣ ਦੇ ਨਾਲ, ਜਿਵੇਂ ਤੁਸੀਂ ਵੀਕ ਦੇ ਵਿੱਚ ਇਹਨੂੰ ਦੋ ਵਾਰ ਲਗਾਓ, ਦੋ ਵਾਰ ਲਗਾਓਗੇ ਨਾ ਤਾਂ ਰਿਜ਼ਲਟ ਦੇਖਿਓ ਕਿੰਨਾ ਵਧੀਆ ਆਉਣਾ। ਰੰਗ ਵੀ ਇਹਨੇ ਗੋਰਾ ਕਰ ਦੇਣਾ, ਬਿਲਕੁਲ ਫੇਅਰ ਕਰ ਦੇਣਾ ਜੀ ਤੁਹਾਡਾ ਰੰਗ। ਪਰ ਲਗਾਤਾਰ ਲਗਾਓਗੇ ਫਿਰ ਹੀ, ਇੱਕ ਵਾਰ ਲਗਾਉਣ ਦੇ ਨਾਲ ਨਹੀਂ ਕਿ ਮੈਂ ਬੋਲਾਂਗੀ ਕਿ ਤੁਸੀਂ ਸ਼ਾਮ ਨੂੰ ਲਗਾਇਆ ਤੇ ਸਵੇਰੇ ਤੁਹਾਡਾ ਰੰਗ ਮਤਲਬ ਗੋਰਾ ਚਿੱਟਾ ਹੋ ਗਿਆ, ਇਹ ਇਦਾਂ ਨਹੀਂ ਹੋਵੇਗਾ। ਲਗਾਤਾਰ ਲਗਾਓਗੇ ਤਾਂ ਰਿਜ਼ਲਟ ਬਹੁਤ ਹੀ ਵਧੀਆ ਆਏਗਾ। ਸਾਰੀਆਂ ਮੇਰੀਆਂ ਭੈਣਾਂ ਨੂੰ ਰਿਜ਼ਲਟ ਮਿਲੇਗਾ। ਜੋ ਵੀ ਕਮੈਂਟ ਕਰਦੀਆਂ, ਇਹ ਕਰਕੇ ਵੀ ਤੁਸੀਂ ਦੇਖਿਆ ਕਰੋ, ਨਿਰਾ ਕਮੈਂਟ ਹੀ ਨਾ ਕਰ ਦਿਆ ਕਰੋ ਖਾਲੀ, ਤੁਸੀਂ ਕਰਕੇ ਵੀ ਦੇਖਿਆ ਕਰੋ ਕਿ ਤੁਹਾਨੂੰ ਕਿਵੇਂ ਦਾ ਰਿਜ਼ਲਟ ਆਂਦਾ ਆ। ਵੀਡੀਓ ਤਾਂ ਸਾਰੀਆਂ ਮੇਰੀ ਵਾਚ ਕਰਦੀਆਂ ਨੇ, ਕਮੈਂਟ ਵੀ ਬੜੇ ਸੋਹਣੇ ਕਰਦੀਆਂ ਮੇਰੀ ਫਰੈਂਡ ਸਾਰੀਆਂ ਹੀ, ਤੇ thank you ਕਰਦੀ ਆ ਜੀ ਜੋ ਵੀ ਮੇਰੀ ਵੀਡੀਓ ਵਾਚ ਕਰਦਾ ਆ। ਜੋ ਵੀ ਨਿਊ ਆਉਂਦਾ ਜੀ, ਸਬਸਕ੍ਰਾਈਬ ਕਰ ਲਿਆ ਕਰੇ, ਲਾਈਕ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਸਾਰੇ ਜਾਣੇ, ਤਾਂ ਜੋ ਅਸੀਂ ਇਹ ਵੀ ਦੱਸਿਆ ਕਰੋ ਕਿ ਅਸੀਂ ਅਗਲੇ ਟੌਪਿਕ ਕਿਸ ਤੇ ਵੀਡੀਓ ਬਣਾਈਏ। ਤੁਸੀਂ ਦੱਸਿਆ ਕਰੋ, ਆਪਣੀ ਜੋ ਵੀ ਪ੍ਰੋਬਲਮ ਹੁੰਦੀ ਹੈ ਦੱਸਿਆ ਕਰੋ ਕਿ ਅਸੀਂ ਕਿਸ ਟੌਪਿਕ ਤੇ ਵੀਡੀਓ ਬਣਾਵਾਂਗੇ ਅੱਗੇ। 2 ਮਿੰਟ ਦੀ ਅਸੀਂ ਮਸਾਜ ਦੇਣੀ ਹੈ ਜੀ ਸੌਫਟ ਹੱਥ ਨਾਲ, ਇਹ ਸਾਡਾ ਸਕਰਬ ਹੋ ਜਾਏਗਾ। ਦੇਖੋ ਕਿਵੇਂ ਦਾ ਰਿਜ਼ਲਟ ਆ ਰਿਹਾ। ਜਦੋਂ ਤੁਸੀਂ ਫੇਸ ਨੂੰ ਵਾਸ਼ ਕਰੋਗੇ ਨਾ ਪੈਕ ਲਗਾ ਕੇ, ਫੇਸ਼ੀਅਲ ਕਰਕੇ, ਤਾਂ ਰਿਜ਼ਲਟ ਖੁਦ ਤੁਸੀਂ ਦੇਖਣਾ ਆ, ਆਪ ਖੁਦ ਦੇਖੋਗੇ ਕਿ ਰਿਜ਼ਲਟ ਕਿੰਨਾ ਵਧੀਆ ਆਇਆ ਆ। ਤੁਸੀਂ ਲਗਾ ਕੇ ਵੀ ਦੇਖਿਆ ਕਰੋ, ਠੀਕ ਹੈ ਜੀ। ਸਾਰੀਆਂ ਮੇਰੀਆਂ ਭੈਣਾਂ ਆਪਣੇ ਵਾਸਤੇ ਟਾਈਮ ਕੱਢਿਆ ਕਰੋ, ਪਾਰਲਰਾਂ ਤੇ ਨਾ ਜਾਇਆ ਕਰੋ, ਘਰ ਵਿੱਚ ਬੈਠ ਕੇ ਕੰਮ ਕਰਿਆ ਕਰੋ। ਤੁਸੀਂ ਘਰ ਵਿੱਚ ਆਪਣੇ ਹੱਥਾਂ ਦੇ ਨਾਲ ਜੋ ਕੀਤਾ, ਉਹਦੇ ਨਾਲ ਦਾ ਕੋਈ ਨਹੀਂ ਮਜ਼ਾ ਹੈਗਾ ਬਾਹਰ। ਜੋ ਆਪਣੇ ਹੱਥ ਨਾਲ ਅਸੀਂ ਆਪਣੇ ਫੇਸ ਨੂੰ ਦੀ ਕੇਅਰ ਕਰਦੇ ਆ ਨਾ, ਜਾਂ ਆਪਣੇ ਹੇਅਰ ਦੀ ਕੇਅਰ ਕਰਦੇ ਆ, ਤਾਂ ਬਾਹਰ ਕੋਈ ਨਹੀਂ ਕਰ ਸਕਦਾ ਉਵੇਂ। ਖੁਦ ਅਸੀਂ ਆਪ ਹੀ ਕਰਨੀ ਹੈ ਆਪਣੀ ਕੇਅਰ, ਕਿਸੇ ਨੇ ਨਹੀਂ ਕਰਨੀ ਹੈਗੀ, ਨਾ ਸਾਨੂੰ ਕਿਸੇ ਨੇ ਬੋਲਣਾ ਕਿ ਤੁਸੀਂ ਆਹ ਕਰ ਲਓ, ਤੁਸੀਂ ਜੇ ਕਰ ਲਓ, ਠੀਕ ਹੈ। ਕੰਮ ਤਾਂ ਅਸੀਂ ਸਾਰਾ ਦਿਨ ਘਰ ਦੇ ਕਰਦੇ ਹਾਂ, ਪਰ ਅੱਧਾ ਘੰਟਾ ਆਪਣੇ ਵਾਸਤੇ ਕੱਢ ਲਿਆ ਕਰੋ ਰਾਤ ਨੂੰ, ਜਦੋਂ ਤੁਸੀਂ ਖਾਣਾ ਪੀਣਾ ਖਾ ਕੇ ਫ੍ਰੀ ਹੋ ਜਾਂਦੇ, ਸਾਰਿਆਂ ਨੂੰ ਖਵਾ ਦਿੰਦੇ ਜੇ, ਉਸ ਤੋਂ ਬਾਅਦ ਤੁਸੀਂ ਇਹ ਕਰ ਲਿਆ ਕਰੋ ਜੀ ਫੇਸ਼ੀਅਲ। ਕੋਈ ਨਾ ਕੋਈ ਪੈਕ ਲਗਾਉਂਦੇ ਰਿਹਾ ਕਰੋ, ਕਿਉਂਕਿ ਤੁਹਾਡੀ ਸਕਿਨ ਲੂਜ਼ ਹੈ ਤਾਂ ਟਾਈਟ ਵੀ ਹੋ ਜਾਵੇਗੀ। ਜੇ ਰਿੰਕਲ ਬਹੁਤ ਜ਼ਿਆਦਾ ਪੈ ਗਏ ਨੇ, ਉਹ ਵੀ ਠੀਕ ਹੋ ਜਾਣਗੇ। ਜਿਵੇਂ ਸਕਿਨ ਟਾਈਟ ਹੁੰਦੀ ਹੈ ਨਾ, ਤਾਂ ਰਿੰਕਲ ਵੀ ਸਾਰੇ ਹੀ ਠੀਕ ਹੋ ਜਾਂਦੇ ਨੇ। ਫਿਰ ਮੇਰੀਆਂ ਭੈਣਾਂ ਦੀ ਸਕਿਨ ਬਹੁਤ ਹੀ ਗਲੋ ਕਰੇਗੀ। ਤੁਸੀਂ ਇਹ ਫੇਸ਼ੀਅਲ ਕਰਕੇ ਦੇਖੋ, ਤੁਸੀਂ ਕਰੋਗੇ ਫਿਰ ਤੁਸੀਂ ਮੈਨੂੰ ਕਮੈਂਟ ਕਰਿਓ।
ਕਿ ਵਾਕਈ ਕਿ ਬਹੁਤ ਵਧੀਆ ਗਲੋ ਆਇਆ ਹੈ ਫੇਸ਼ੀਅਲ ਦਾ। ਤੁਸੀਂ ਕਿਤੇ ਵੀ ਜਾਣਾ ਹੈਗਾ, ਪਾਰਟੀ ਫੰਕਸ਼ਨ ਤੇ ਜਾਣਾ, ਉਸ ਤੋਂ ਪਹਿਲਾਂ ਤੁਸੀਂ ਇਹ ਫੇਸ਼ੀਅਲ ਕਰ ਲਓ। ਕੌਫੀ, ਬੇਸਨ ਤੇ ਰਾਈਸ ਫਲਾਰ, ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਕੱਚਾ ਦੁੱਧ ਪਾ ਕੇ। ਇਹ ਸਾਰੇ ਸਕਿਨ ਟਾਈਪ ਕਰ ਸਕਦੇ ਨੇ, ਓਇਲੀ ਵੀ ਸਕਿਨ ਤਾਂ ਜਿਨ੍ਹਾਂ ਦੀ ਡਰਾਈ ਸਕਿਨ ਆ ਉਹ ਵੀ ਕਰ ਸਕਦੇ, ਨਾਰਮਲ ਸਕਿਨ ਵਾਲੇ ਵੀ ਕਰ ਸਕਦੇ ਆ। ਠੀਕ ਹੈ ਜੀ। ਜੇ ਲੱਗਦਾ ਬਹੁਤ ਆਇਲ ਹੈਗਾ ਤੁਹਾਡੇ ਫੇਸ ਦੇ ਉੱਪਰ, ਤੁਸੀਂ ਥੋੜਾ ਲੈਮਨ ਐਡ ਕਰ ਲਿਆ ਕਰੋ। ਲੈਮਨ ਬੈਸਟ ਹੈ ਜੀ, ਫੇਸ ਦੇ ਉੱਪਰ ਆਇਲ ਨੂੰ ਕੰਟਰੋਲ ਕਰਦਾ ਆ। ਤੇ ਕੱਚਾ ਦੁੱਧ ਤਾਂ ਪਾਣਾ ਆ ਤੁਸੀਂ, ਕਿਉਂਕਿ ਕੱਚਾ ਦੁੱਧ ਤਾਂ ਸਕਿਨ ਨੂੰ ਤੁਹਾਡੇ ਨੂੰ ਸਾਫ਼ ਕਰੇਗਾ, ਓਪਨ ਪੋਰਸ ਦੇ ਵਿੱਚ ਜੋ ਵੀ ਗੰਦਗੀ ਵਗੈਰਾ ਆਈ ਉਹਨੂੰ ਬਾਹਰ ਕੱਢੇਗਾ। ਕੱਚਾ ਦੁੱਧ ਬਹੁਤ ਹੀ ਵਧੀਆ ਆ। ਕੱਚਾ ਦੁੱਧ ਤਾਂ ਤੁਸੀਂ ਡੇਲੀ ਆਪਣੇ ਫੇਸ ਦੇ ਉੱਪਰ ਲਗਾਓ। ਕੱਚਾ ਦੁੱਧ ਤੇ ਬੇਸਨ ਨਾਲ ਫੇਸ ਨੂੰ ਵਾਸ਼ ਕਰਿਆ ਕਰੋ ਡੇਲੀ ਹੀ, ਭਾਵੇਂ ਤੁਸੀਂ ਓਇਲੀ ਸਕਿਨ ਵਾਲੇ ਜਾਂ ਡਰਾਈ ਸਕਿਨ ਵਾਲੇ ਹੈਗੇ ਆ। ਰੋਜ਼ ਹੀ ਕੱਚੇ ਦੁੱਧ ਨਾਲ ਆਪਣੇ ਫੇਸ ਨੂੰ ਕਲੀਨ ਕਰਨਾ ਹੈਗਾ ਤੁਸੀਂ। ਫਿਰ ਤੁਸੀਂ ਐਵੇਂ ਸਕਰਬ ਕਰਕੇ ਇਹਦੇ ਉੱਪਰ ਹੀ ਇੱਕ ਲੇਅਰ ਲਗਾ ਦਿਓ। 15 ਮਿੰਟ ਵਾਸਤੇ ਤੁਸੀਂ ਇਹਨੂੰ ਰਹਿਣ ਦੇਣਾ ਜੀ। 15 ਮਿੰਟ ਰੈਸਟ ਕਰ ਲਓ। ਸ਼ਾਮ ਨੂੰ ਹੀ ਕਰਨਾ, ਜਦੋਂ ਤੁਸੀਂ ਸੌਣਾ ਉਸ ਟਾਈਮ ਕਰਿਓ ਤੁਸੀਂ ਇਹ ਫੇਸ਼ੀਅਲ। 15 ਮਿੰਟ ਲੱਗਾ ਰਹਿਣ ਦਿਓ। 15 ਮਿੰਟ ਤੋਂ ਬਾਅਦ ਜਿਵੇਂ ਡਰਾਈ ਹੋਏਗਾ, ਡਾਇਰੈਕਟ ਨਹੀਂ ਵਾਸ਼ ਕਰਨਾ ਹੈਗਾ, ਥੋੜਾ ਹੱਥਾਂ ਨੂੰ ਗਿੱਲਾ ਕਰ ਲੈਣਾ, ਆਪਣੇ ਫੇਸ ਨੂੰ ਵੀ ਗਿੱਲਾ ਕਰ ਲੈਣਾ ਹੈਗਾ। 2 ਮਿੰਟ ਦੀ ਮਸਾਜ ਦੇਣੀ ਹੈਗੀ ਹੈ। 2 ਮਿੰਟ ਦੀ ਮਸਾਜ ਦੇ ਕੇ ਫਿਰ ਠੰਡੇ ਪਾਣੀ ਨਾਲ ਧੋ ਦਿਓ। ਤੁਸੀਂ ਆਪਣੇ ਫੇਸ ਨੂੰ ਵਾਸ਼ ਕਰ ਲਓ ਚੰਗੀ ਤਰ੍ਹਾਂ। ਇਹ ਨਹੀਂ ਕਿ ਮੁੜ ਕੇ ਤੁਸੀਂ ਬਸ ਵਾਸ਼ ਕੀਤਾ ਤੇ ਕਈ ਮੇਰੀਆਂ ਭੈਣਾਂ ਕੀ ਕਰਦੀਆਂ, ਫੇਸ ਨੂੰ ਜਿਵੇਂ ਵਾਸ਼ ਕਰਦੀਆਂ ਬਸ ਤੌਲੀਆ ਫੜਿਆ ਰਗੜਨ ਲੱਗ ਪੈਂਦੇ। ਰਗੜਨਾ ਨਹੀਂ ਹੈਗਾ, ਸੌਫਟ ਹੱਥ ਨਾਲ ਸਾਫ਼ ਕਰਿਆ ਕਰੋ ਆਪਣੇ ਫੇਸ ਤੇ ਜੋ ਪਾਣੀ ਹੁੰਦਾ ਨਾ, ਸੌਫਟ ਹੱਥ ਨਾਲ ਹੀ। ਰਗੜਨ ਨਾਲ ਕੋਈ ਸਕਿਨ ਤੇ ਜ਼ਿਆਦਾ ਗਲੋ ਨਹੀਂ ਆ ਜਾਣਾ, ਰਿੰਕਲ ਜ਼ਿਆਦਾ ਪੈ ਜਾਣੇ ਫਿਰ ਤੁਹਾਡੇ ਫੇਸ ਦੇ ਉੱਪਰ। ਜ਼ਿਆਦਾ ਰਗੜਾ ਰਗੜੀ ਕਰੋਗੇ ਨਾ, ਰਿੰਕਲ ਹੀ ਪੈਂਦੇ ਨੇ, ਸਕਿਨ ਲੂਜ਼ ਹੁੰਦੀ ਹੈ ਸਾਡੀ। ਸਕਿਨ ਨੂੰ ਲੂਜ਼ ਨਹੀਂ ਕਰਨਾ ਆਪਾਂ, ਸਕਿਨ ਨੂੰ ਟਾਈਟ ਕਰਨਾ ਤੇ ਰਿੰਕਲ ਨੂੰ ਵੀ ਰਿਮੂਵ ਕਰਨਾ ਹੈਗਾ। ਤੇ ਇਹ ਲਗਾਉਣ ਤੋਂ ਬਾਅਦ ਦੇਖਿਓ ਗਲੋ ਤੁਹਾਡੇ ਫੇਸ ਦੇ ਉੱਪਰ ਇੰਨਾ ਕੁ ਆਉਣਾ ਕਿ ਬਹੁਤ ਹੀ ਜ਼ਿਆਦਾ ਗਲੋ ਆਵੇਗਾ ਕਿ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਣਾ ਕਿ ਗਲੋ ਕਿਵੇਂ ਦਾ ਆਇਆ। ਦਾਗ ਧੱਬੇ ਵੀ ਰਿਮੂਵ ਹੋਣਗੇ। ਬਸ ਤੁਸੀਂ ਕਿਤੇ ਪਾਰਟੀ ਤੇ ਜਾਣਾ, ਉਸ ਤੋਂ ਪਹਿਲਾਂ ਇਹ ਫੇਸ਼ੀਅਲ ਕਰ ਲਿਓ। ਬਾਕੀ ਸਾਰੇ ਤੁਹਾਡੇ ਵੱਲ ਹੀ ਦੇਖਣਗੇ ਕਿ ਰਿਜ਼ਲਟ ਕਿੰਨਾ ਵਧੀਆ ਆਣਾ, ਕਿ ਰੰਗ ਵੀ ਗੋਰਾ ਹੋ ਜਾਏਗਾ, ਪਰ ਲਗਾਤਾਰ ਕਰੋਗੇ ਫਿਰ। ਯਾਨੀ ਕਿ ਤੁਸੀਂ ਮਾਰਨਿੰਗ ਜਾਣਾ ਤੇ ਤੁਸੀਂ ਰਾਤ ਨੂੰ ਕਰ ਲਿਆ ਤੇ ਰੰਗ ਗੋਰਾ ਹੋ ਗਿਆ। ਪਹਿਲਾਂ ਕਰਨਾ ਸਟਾਰਟ ਕਰ ਦਿਓ, ਜਿਵੇਂ ਕਿ ਪਤਾ ਹੀ ਹੁੰਦਾ ਆ ਕਿ ਸਾਡਾ ਫੰਕਸ਼ਨ ਕਦੋਂ ਹੈ, ਉਸ ਤੋਂ ਪਹਿਲਾਂ ਕਰਨਾ ਸਟਾਰਟ ਕਰ ਦਿਓ ਤੇ ਰਿਜ਼ਲਟ ਬਹੁਤ ਵਧੀਆ ਆਏਗਾ। ਦਾਗ ਧੱਬੇ, ਪਿਗਮੈਂਟੇਸ਼ਨ ਵੀ ਦੂਰ ਹੋ ਜਾਏਗੀ ਸਾਰੀਆਂ ਭੈਣਾਂ ਦੀ। ਇਹ ਤੁਸੀਂ ਕਰਕੇ ਫੇਸ਼ੀਅਲ ਕਮੈਂਟ ਕਰਕੇ ਮੈਨੂੰ ਦੱਸਣਾ। ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।